ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾ ਇਕ ਦੇਹ ਬੁਝਾਈ, ਸਭਨਾ ਜੀਆ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ
ਬੇਸ਼ੁਮਾਰ ਅਥਾਹ ਅਗਣਤ ਅਤੁੱਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ। ਜਗਤ ਪਿਤਾ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੀ ਵਿਚਾਰ ਕਰਦਿਆਂ ਚੌਥੀ ਪੌੜੀ ਦੀ ਆਪਾਂ ਜਿੰਨੀ ਮੱਤ ਬੁੱਧ ਮਹਾਰਾਜ ਨੇ ਬਖਸ਼ੀ ਵਿਚਾਰ ਕੀਤੀ ਹੈ। ਪੰਜਵੀਂ ਪੌੜੀ ਦਾ ਮੂਲ ਪਾਠ ਆਪ ਜੀ ਨੇ ਬਾਬਾ ਜੀ ਤੋਂ ਸਰਵਣ ਕੀਤਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਆਪ ਸਾਰਿਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਈ।
ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਮੇਰਾ ਜਿਹੜਾ ਵਾਹਿਗੁਰੂ ਹੈ, ਉਹਨੂੰ ਕਿਸੇ ਨੇ ਸਥਾਪਨ ਨਹੀਂ ਕੀਤਾ। ਇਹ ਜਿਹੜੀਆਂ ਸਾਡੀਆਂ ਸੰਪਰਦਾਵਾਂ ਨੇ, ਉਹਨਾਂ ਦੇ ਵਿਚਾਰ ਵੀ ਇਹ ਹੈ ਕਿ ਸਾਰੀ ਜਿਹੜੀ ਬਾਣੀ ਹੈ ਉਹ ਸਿੱਧਾਂ ਨਾਲ ਵਿਚਾਰ ਚਰਚਾ ਦੇ ਵਿੱਚ ਹੀ ਬਣਾਈ ਉਹਨਾਂ ਨੇ, ਕਿਉਂਕਿ ਜਿਹੜਾ ਸਨਾਤਨ ਮਤ ਹੈ ਉਹ ਦੇਵੀਆਂ ਮੂਰਤੀ ਦੀ ਪੂਜਾ ਕਰਦਾ ਹੈਗਾ, ਤੇ ਮੂਰਤੀ ਪੂਜਾ ਕਰਨ ਵਾਸਤੇ ਫਿਰ ਪਹਿਲਾਂ ਮੂਰਤੀ ਬਣਾਉਂਦੇ ਆ, ਫਿਰ ਉਹਨੂੰ ਸਥਾਪਨ ਕਰਦੇ ਆ। ਜਿੰਨਾ ਚਿਰ ਮੂਰਤੀ ਸਥਾਪਨ ਨਹੀਂ ਹੁੰਦੀ, ਓਨਾ ਚਿਰ ਉਹਨੂੰ ਕੋਈ ਮੱਥਾ ਨਹੀਂ ਟੇਕਦਾ। ਦੁਕਾਨ ਤੇ ਜਿੰਨਾ ਚਿਰ ਪਈ ਹੁੰਦੀ ਹੈ, ਪੈਸੇ ਦੇ ਕੇ ਜਿੰਨਾ ਚਿਰ ਕੋਈ ਲੈਂਦਾ ਹੈ, ਝੋਲੇ 'ਚ ਪਾਈ ਫਿਰਦਾ, ਕੋਈ ਮੱਥਾ ਨਹੀਂ ਟੇਕਦਾ। ਜਿੱਦਾਂ ਕਿਤੇ ਜਗ੍ਹਾ ਲਾ ਕੇ ਸਥਾਪਨ ਕਰ, ਜਾਂ ਘਰੇ 'ਚ ਵੀ ਬਹੁਤ ਮੂਰਤੀਆਂ ਪੂਜਦੇ ਨੇ ਹਿੰਦੂ ਮਤ ਵਾਲੇ, ਉਹ ਸਥਾਪਨ ਕਰਦੇ ਨੇ ਤੇ ਫਿਰ ਉਹਨੂੰ ਮੱਥਾ ਟੇਕਦਾ। ਜਿੰਨਾ ਚਿਰ ਉਹ ਦੁਕਾਨ ਤੇ ਪਈ ਆ, ਕੋਈ ਮੱਥਾ ਨਹੀਂ ਟੇਕਦਾ, ਬਹੁਤ ਪਈਆਂ ਹੁੰਦੀਆਂ। ਫਿਰ ਉਹਨੂੰ ਪੈਸੇ ਦੇ ਕੇ ਲਿਆਉਂਦੇ ਆ, ਕੋਈ ਮੱਥਾ ਨਹੀਂ ਟੇਕਦਾ। ਜਦੋਂ ਸਥਾਪਨ ਕਰਦੇ ਨੇ ਫਿਰ ਉਹ ਭਗਵਾਨ ਦਾ ਰੂਪ ਧਾਰਨ ਕਰ ਜਾਂਦੇ ਆ। ਬਾਬਾ ਕਬੀਰ ਜੀ ਤਾਂ ਹੀ ਕਹਿੰਦੇ ਨਾ, ਪਾਤੀ ਤੋਰੈ ਮਾਲਣੀ ਪਾਤੀ ਪਾਤੀ ਜੀਓ, ਜਿਸ ਪਾਤਨ ਕੋ ਜਿਸ ਪਾਹਨ ਕੋ ਪਾਥੀ ਤੋਰੈ ਸੋ ਪਾਹਣ ਨਿਰਜੀਓ। ਇਹ ਮਾਲਣ ਵਿਚਾਰੀ ਪੱਤੀਆਂ ਫੁੱਲ ਤੋੜਦੀ ਹੈ, ਪਾਤੀ ਤੋਰੈ ਮਾਲਣੀ ਪਾਤੀ ਪਾਤੀ ਜੀਓ, ਤੇ ਪੱਤੀ ਪੱਤੀ ਵਿੱਚ ਤਾਂ ਪਰਮਾਤਮਾ ਵਸਦਾ ਹੈ। ਜਿਸ ਪਾਹਣ ਕੋ ਪਾਤੀ ਤੋਰੈ ਸੋ ਪਾਹਣ, ਜਿਹੜੇ ਪਾਹਣ ਪੱਥਰ ਵਾਸਤੇ ਉਹ ਤੋੜਦੇ, ਉਹਦੇ ਜਿੰਦ ਹੈ ਨਹੀਂ, ਜਿੰਦ ਵਾਲ ਨੂੰ ਤੋੜਦੇ ਆ। ਤੇ ਬਾਬਾ ਕਹਿੰਦੇ ਭੂਲੀ ਮਾਲਣੀ ਹੈ ਇਹੋ ਸਤਿਗੁਰ ਜਾਗਤਾ। ਮਾਲਣ ਵਿਚਾਰੀ ਭੁੱਲ ਗਈ। ਮਾਲਣ ਭੂਲੀ ਹਮ ਭੁਲਾਨਾ, ਮਾਲਣ ਭੁੱਲ ਗਈ ਪਰ ਅਸੀਂ ਨਹੀਂ ਭੁੱਲੇ। ਮਹਾਰਾਜ ਕਹਿੰਦੇ ਉਹ ਥਾਪਿਆ ਨਹੀਂ ਜਾਂਦਾ ਤੇ ਨਾ ਕਿਸੇ ਦਾ ਕੀਤਾ ਹੁੰਦਾ ਹੈ। ਜਿਹਨੂੰ ਆਪਾਂ ਮੂਲ ਮੰਤਰ 'ਚ ਵਿਚਾਰਿਆ ਸੈਭੰ ਸੁਤੇ ਸਿੱਧ ਪ੍ਰਕਾਸ਼, ਜਿਹਨੂੰ ਆਪਾਂ ਜਾਪ ਸਾਹਿਬ ਪੜ੍ਹਦੇ ਹਾਂ ਅਨਭਉ ਪ੍ਰਕਾਸ਼ ਅਮਤੋਜ ਕਹੀਜੈ। ਉਹ ਵਾਹਿਗੁਰੂ ਜੇ ਕਿਸੇ ਦਾ ਥਾਪਿਆ ਹੋਊਗਾ ਤੇ ਥਾਪਣ ਵਾਲਾ ਉਹਨੂੰ ਬਣਾਉਣ ਵਾਲਾ ਵੱਡਾ ਹੋ ਜਾਂਦਾ ਫਿਰ। ਜੇ ਕਿਸੇ ਨੇ ਜੰਮਿਆ ਹੋਊਗਾ, ਕੀਤਾ ਹੋਊ, ਫਿਰ ਕਰਨ ਵਾਲਾ ਵੱਡਾ ਹੋ ਜਾਂਦਾ ਹੈਗਾ। ਇਸ ਕਰਕੇ ਉਹਨੂੰ ਕੋਈ ਥਾਪਦਾ ਵੀ ਨਹੀਂ, ਉਹ ਕਿਸੇ ਦਾ ਕੀਤਾ ਹੋਇਆ ਵੀ ਨਹੀਂ ਹੈ। ਜਿਹਨੂੰ ਆਪਾਂ ਆਸਾ ਦੀ ਵਾਰ ਚ ਵਿਚਾਰਿਆ ਵੀ ਸੀ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਆਪਣੇ ਆਪ ਤੋਂ ਉਹਨੇ ਪ੍ਰਗਟ ਕੀਤਾ। ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ, ਦਾਤਾ ਕਰਤਾ ਆਪ ਤੂੰ। ਤੂੰ ਦਾਤਾ ਵੀ ਹੈ, ਕਰਤਾ ਵੀ ਆਪ ਹੈ, ਤੈਨੂੰ ਕੋਈ ਕਰਨ ਵਾਲਾ ਨਹੀਂ ਹੈ। ਜਿਹਨੂੰ ਆਪਾਂ ਮੂਲ ਮੰਤਰ ਪੜ੍ਹਦੇ ਹਾਂ ਕਰਤਾ ਪੁਰਖ, ਉਹ ਮੇਰਾ ਵਾਹਿਗੁਰੂ ਇੱਕ ਹੈ, ਬ੍ਰਹਮ ਰੂਪ ਹੈ, ਸਤਨਾਮ ਹੈ, ਕਰਤਾ ਪੁਰਖ ਹੈ ਜਿਹੜਾ, ਉਹਨੂੰ ਕੋਈ ਥਾਪ ਨਹੀਂ ਸਕਦਾ। ਥਾਪਿਆ ਨਾ ਜਾਏ ਕੀਤਾ ਨਾ ਹੋਏ। ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ, ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੈ ਪਸਾਓ, ਤੂੰ ਜਾਣੋਈ ਸਭ ਸੈ ਦੇ ਲੈਸੈ ਜਿੰਦ ਕਵਾਓ, ਕਰ ਆਸਣ ਡਿਠੋ ਚਾਓ। ਹੇ ਵਾਹਿਗੁਰੂ, ਤੁਹਾਨੂੰ ਕੋਈ ਥਾਪ ਨਹੀਂ ਸਕਦਾ ਤੇ ਤੁਹਾਨੂੰ ਕੋਈ ਕਰ ਵੀ ਨਹੀਂ ਸਕਦਾ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ। ਸੋ ਇਹ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੋਇਆ ਤੇ ਮਾਇਆ ਤੋਂ ਵੀ ਰਹਿਤ ਹੈ, ਨਿਰ ਅੰਜਨ। ਅੰਜਨ ਕਹੀਏ ਸੁਰਮਾ, ਸੁਰਮਾ ਕਹੀਏ ਕਾਲਖ, ਕਾਲਖ ਕਹੀਏ ਮਾਇਆ। ਹੈ ਤਾਂ ਸੰਸਾਰ ਦੇ ਵਿੱਚ ਹੀ ਕਰ ਆਸਨ ਡਿਠੋ ਚਾਓ, ਪਰ ਵਿੱਚ ਰਹਿੰਦਾ ਹੋਇਆ ਵੀ ਨਿਰਲੇਪ ਹੈ। ਸਾਰਿਆਂ ਘਟਾਂ ਵਿੱਚ ਪਰਮਾਤਮਾ ਹੈਗਾ, ਪਰ ਉਹ ਆਪ ਨਿਰਲੇਪ ਰਹਿੰਦਾ ਹੈ। ਇੱਥੇ ਮਹਾਰਾਜ ਕਹਿੰਦੇ ਥਾਪਿਆ ਨਾ ਜਾਏ ਕੀਤਾ ਨਾ ਹੋਏ, ਨਾ ਉਹਨੂੰ ਕੋਈ ਥਾਪ ਸਕਦਾ, ਨਾ ਕਿਸੇ ਦਾ ਕੀਤਾ ਹੋਇਆ, ਤੋ ਆਪਣੇ ਆਪ ਤੋਂ ਪ੍ਰਗਟ ਹੋਇਆ ਤੇ ਸੰਸਾਰ ਵਿੱਚ ਰਹਿੰਦਾ ਕਾਲਖ ਤੋਂ ਰਹਿਤ ਹੈ।
ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ।
ਹਾਂ, ਜਿਹਨੇ ਵੀ ਉਹਨੂੰ ਸੇਵਿਆ ਫਿਰ ਉਹਨੂੰ ਮਾਨ ਮਿਲਦਾ ਹੈਗਾ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ।
ਜਿਨ੍ਹਾਂ ਨੇ ਵੀ ਸੇਵਿਆ, ਜਿਹਨੂੰ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਜਿਨ ਹਰ ਜਿਨ ਹਰ ਮਨ ਵਸਿਆ ਸੇ ਦਰ ਸਾਚੇ ਦਰ ਸਾਚੈ ਸਚਿਆਰਾ, ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ ਕੋਈ ਨਾ ਮੇਟਣ ਹਾਰਾ। ਜਿਹੜੇ ਉਹਦੇ ਪ੍ਰਮਾਤਮਾ ਨਾਲ ਜੁੜ ਜਾਂਦੇ ਨੇ, ਜਿਨ ਸੇਵਿਆ ਤਿਨ ਪਾਇਆ ਮਾਨ, ਫਿਰ ਉਹਨਾਂ ਨੂੰ ਸੰਸਾਰ ਵਿੱਚ ਵੀ ਮਾਨ ਮਿਲਦਾ ਹੈ, ਦਰਗਾਹ 'ਚ ਵੀ ਮਾਨ ਮਿਲਦਾ ਹੈ। ਨਾਨਕ ਗਾਵੀਐ ਗੁਣੀ ਨਿਧਾਨ, ਤੂੰ ਵੀ ਉਹ ਗੁਣਾਂ ਦਾ ਜਿਹੜਾ ਖਜ਼ਾਨਾ ਹੈਗਾ ਉਹਨੂੰ ਗਾਉਣਾ ਕਰ। ਜਿਨ੍ਹਾਂ ਨੇ ਸੇਵਿਆ ਉਹਨਾਂ ਨੂੰ ਮਾਨ ਮਿਲਦਾ ਹੈ, ਜਿਨ ਸੇਵਿਆ ਤਿਨ ਪਾਇਆ ਮਾਨ। ਪੰਜਵੇਂ ਪਾਤਸ਼ਾਹ ਬੜਾ ਪਿਆਰਾ, ਕਿਵੇਂ ਮਾਨ ਮਿਲਦਾ ਹੈ? ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਾਖੀਨਾ। ਅੱਧੀ ਕੌੜੀ ਦਾ ਛਿੰਬਾ ਲੱਖਾਂ ਦਾ ਬਣਾ। ਕਦੋਂ? ਕਦੋਂ? ਜਦੋਂ ਗੋਬਿੰਦ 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 ਸੰਗ ਨਾਮ ਦਿਓ ਮਨ ਲਿਆ, ਜਦੋਂ ਪ੍ਰਮਾਤਮਾ ਦੇ ਨਾਮ ਦੇ ਵਿੱਚ ਗੋ ਨਾਮਦੇਵ ਦਾ ਮਨ ਭਿੱਜ ਗਿਆ। ਗੋਬਿੰਦ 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 ਸੰਗ ਨਾਮ ਦਿਓ ਸੰਗ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ, ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜਲਾਹਰੋ ਭਇਓ ਗੁਣੀ ਗਹੀਰਾ। ਜਿਹਨੂੰ ਨੀਚ ਕੁਲਾਂ ਦਾ ਜਲਾਹਾ ਕਹਿੰਦੇ ਸੀ, ਗੁਣਾਂ ਦਾ ਖਜ਼ਾਨਾ ਬਣ ਗਿਆ। ਰਵਿਦਾਸ ਢਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਰਵਿਦਾਸ ਢੋਰ ਢੋਣ ਵਾਲਾ, ਮਰੇ ਪਸ਼ੂ ਢੋਣ ਵਾਲਾ, ਰਵਿਦਾਸ ਢਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰ ਚੌਂ ਕੁੰਟਾਂ ਦੇ ਵਿੱਚ ਪ੍ਰਗਟ ਹੋ ਗਿਆ। ਮਹਾਰਾਜ ਕਹਿੰਦੇ ਸੈਣ ਸੈਣ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਣਿਆ। ਸੈਣ ਨਾਈ ਜਿਹੜਾ ਲੋਕਾਂ ਦੀਆਂ ਬੁੱਤੀਆਂ ਕਰਦਾ ਸੀ, ਨਾਈਆਂ ਦਾ ਕੰਮ ਵੀ ਸੀ ਨਾ ਇਹ, ਚਲੋ ਕਿਰਤ ਸੀਗੀ, ਇਹਨੂੰ ਬੁਰਾ ਵੀ ਨਹੀਂ ਮੰਨਣਾ, ਪੈਸੇ ਵੀ ਨਹੀਂ ਲੈਂਦੇ, ਸਾਡੇ ਨਹੁੰ ਕੱਟ ਕੇ ਜਾਂਦੇ, ਦੇਖਿਆ ਹੀ ਸਾਰਾ ਕੁਝ ਕਰਕੇ ਜਾਂਦੇ, ਬੁੱਤੀਆਂ ਕਰਦੇ ਹਨਾ। ਸੈਣ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਇਹ ਬਿਧ ਸੁਣ ਕੇ ਜੱਟ ਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ। ਉਹ ਜਿਹੜੇ ਉਹਦੇ ਨਾਲ ਜੁੜ ਜਾਂਦੇ ਆ ਉਹਨਾਂ ਨੂੰ ਮਾਣ ਮਿਲਦਾ। ਆਓ ਫਿਰ ਆਪਾਂ ਵੀ ਨਾਨਕ ਗਾਵੀਐ, ਆਓ ਭਾਈ ਫਿਰ ਆਪਾਂ ਵੀ ਉਹਨੂੰ ਗਾਉਣਾ ਕਰੀਏ।
ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ।
ਗਾਉਣਾ ਕਿਵੇਂ ਆ? ਹੁਣ ਗਾਉਣ ਦਾ ਵੀ ਤਰੀਕਾ ਤਾਂ ਮੈਂ ਕਹਿੰਦਾ ਗਾਵੀਐ, ਸੁਣੀਐ, ਮਨ ਰੱਖੀਐ ਭਾਉ, ਇਹ ਤਿੰਨ ਨੇ। ਇਹ ਬੜੇ ਸੂਖਸ਼ਮ ਵਿਚਾਰ ਨੇ। ਸਿੱਖੀ ਦੀ ਮਾਂ ਹੈ, ਪਹਿਲੀ ਕਲਾਸ ਦਾ ਜਿਸ ਤਰ੍ਹਾਂ ਮਾਂ ਉਂਗਲ ਫੜ ਕੇ ਸਿਖਾਉਂਦੀ ਹੈ, ਐਂ ਸਿੱਖਣਾ ਹੈ। ਸਾਡਾ ਗੁਰੂ ਮਾਂ ਦੀ ਨਿਆਈ ਹੈ ਤੇ ਸਾਨੂੰ ਤੁਰਨਾ ਸਿਖਾਉਂਦਾ ਹੈ। ਮਾਂ ਬੋਲਣਾ ਵੀ ਸਿਖਾਉਂਦੀ ਹੈ, ਮੂਹਰੋਂ ਬੋਲਦੀ ਹੈ, ਬੱਚਾ ਉਹੀ ਕੁਝ ਬੋਲਦਾ ਹੈ ਜਿਹੜਾ ਕੁਝ ਮਾਂ ਬੋਲਦੀ ਹੈ। ਮਾਂ ਲੋਰੀਆਂ ਵੀ ਦਿੰਦੀ ਹੈ, ਹਨਾ। ਕੋਸ਼ਿਸ਼ ਕਰੋ ਜਿਹੜੇ ਗੁਰੂ ਨਾਲ ਜੁੜਿਆ ਬੱਚੇ ਨੂੰ ਲੋਰੀਆਂ ਵੀ ਗੁਰਮੰਤਰ ਦੀਆਂ ਦਿਓ।
ਬੱਚੇ ਨੂੰ ਲੋਰੀਆਂ ਮੂਲ ਮੰਤਰ ਦੀਆਂ ਦਿਓ। ਜਿਹੜਾ ਕੁਛ ਅੰਦਰ ਪਾਉਂਗੇ ਉਹੀ ਨਿਕਲੂਗਾ। ਬੱਚੇ ਨੂੰ ਜੋ ਕੁਝ ਤੁਸੀਂ ਬੋਲਦੇ ਹੋ ਨਾ, ਉਹੀ ਉਹਨੇ ਪ੍ਰਗਟ ਕਰਨਾ ਹੁੰਦਾ ਹੈਗਾ। ਹੁਣ ਮਹਾਰਾਜ ਕਹਿੰਦੇ ਗਾਵੀਐ, ਸਭ ਤੋਂ ਪਹਿਲਾਂ ਬੋਲਣਾ ਹੈਗਾ, ਮੂੰਹ ਨਾਲ ਬੋਲਣਾ ਹੈ, ਸੁਣੀਐ, ਕੰਨਾਂ ਨਾਲ ਸੁਣਨਾ ਹੈਗਾ, ਮਨ ਰੱਖੀਐ ਭਾਉ। ਫਿਰ ਮਨ ਦੇ ਵਿੱਚ ਭਾਉ ਦਾ ਮਤਲਬ ਪਿਆਰ, ਮਨ ਦੇ ਵਿੱਚ ਮੰਮੇ ਨੂੰ ਸਿਹਾਰੀ ਹੈ ਇੱਥੇ, ਇਹਦਾ ਮਤਲਬ ਮਨ ਵਿੱਚ, ਮਨ ਵਿੱਚ ਪਿਆਰ ਪੈਦਾ ਕਰਨਾ ਹੈਗਾ। ਯਾਦ ਕੌਣ ਆਉਂਦਾ ਹੈਗਾ? ਜਿਹਦੇ ਨਾਲ ਪਿਆਰ ਹੋਵੇ, ਜਿਹਤੋਂ ਮਨੁੱਖ ਪ੍ਰਭਾਵਿਤ ਹੋਵੇ, ਉਹਦੀ ਯਾਦ ਬਾਰ-ਬਾਰ ਆਉਂਦੀ ਹੈ। ਮਸਕੀਨ ਜੀ ਕਹਿੰਦੇ ਹੁੰਦੇ, ਪਰਮਾਤਮਾ ਨੂੰ ਯਾਦ ਕਰਨਾ ਹੈ, ਢੋਲਕੀਆਂ ਵਜਾਓ, ਬਾਜੇ ਵਜਾਓ, ਕਥਾ ਕੀਰਤਨ ਕਰੋ, ਵਿਖਿਆਨ ਕਰੋ, ਫਿਰ ਵੀ ਨਹੀਂ ਯਾਦ ਆਉਂਦਾ। ਪੁੱਤਰ ਨੂੰ ਯਾਦ ਕਰਨਾ ਹੈ, ਪਤਨੀ ਨੂੰ ਯਾਦ ਕਰਨਾ ਹੈ, ਮਾਂ ਨੂੰ, ਕੋਈ ਢੋਲਕੀ ਬਾਜਾ ਵਜਾਉਣ ਆਪਣੇ ਆਪ ਆਉਂਦੇ ਆ। ਕਿਉਂ? ਕਿਉਂਕਿ ਇਹਨਾਂ ਨਾਲ ਪ੍ਰੇਮ ਬਣਿਆ ਹੋਇਆ। ਸਭ ਕੁਝ ਆਪਣਾ, ਇੱਕ ਰਾਮ ਪਰਾਇਆ। ਜਿੱਦੇ ਪਰਮਾਤਮਾ ਨਾਲ ਗੁਰੂ ਦੇ ਗੁਣਾਂ ਤੋਂ, ਇਹ ਕੀ ਆ ਆਪਾਂ ਜਿਹੜਾ ਵਿਚਾਰ ਰਹੇ ਹਾਂ, ਮੇਰਾ ਗੁਰੂ ਪਰਮਾਤਮਾ ਦੇ ਗੁਣ ਦੱਸ ਰਿਹਾ ਹੈ। ਜਿੱਦੇ ਗੁਣਾਂ ਤੋਂ ਪ੍ਰਭਾਵਿਤ ਹੋ ਗਏ, ਫਿਰ ਉਹਨੂੰ ਯਾਦ ਕਰਨ ਨੂੰ ਜੀ ਕਰੂਗਾ। ਮਹਾਰਾਜ ਕਹਿੰਦੇ ਗਾਵੀਐ, ਸੁਣੀਐ, ਮਨ ਰੱਖੀਐ ਭਾਉ, ਹਿਰਦੇ ਵਿੱਚ ਪਿਆਰ ਪੈਦਾ ਕਰ। ਜਿਹਨੂੰ ਮਹਾਰਾਜ ਕਹਿੰਦੇ ਨੇਗੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਇਹ ਜਿਹੜੀ ਮੈਂ ਬੋਲ ਰਿਹਾ ਇਹ ਧੁਨ ਹੈ ਤੇ ਕੰਨ ਸਾਡੇ ਧਿਆਨ ਹੈ। ਇਹ ਜਿਹੜੀ ਧੁਨ ਹੈ, ਪਹਿਲਾਂ ਵੀ ਬੇਨਤੀ ਕਰਦਾ ਹੁੰਨਾ, ਜਦੋਂ ਮੈਂ ਬੋਲਦਾ ਹੁੰਨਾ ਜਾਂ ਕੋਈ ਵੀ ਵਕਤਾ ਬੋਲਦਾ ਹੈ, ਉਦੋਂ ਤੁਸੀਂ ਜਿਹੜਾ ਤੁਹਾਡੀ ਸਰੋਤ ਹੈ, ਜਿਹੜੇ ਨਜ਼ਰ ਤਾਂ ਸ਼ਬਦ ਤੇ ਹੋਵੇ ਤੇ ਕੰਨ ਜਿੱਧਰੋਂ ਆਵਾਜ਼ ਆ ਰਿਹਾ ਉਧਰੋਂ ਤੁਹਾਨੂੰ ਪਤਾ ਲੱਗੂ ਬੋਲ ਕੀ ਰਿਹਾ, ਮੂਹਰੇ ਸ਼ਬਦ ਕੀ ਹੈ, ਤੁਹਾਡੇ ਸਿਮਰਤੀ ਦਾ ਹਿੱਸਾ ਬਣ ਜਾਊਗਾ। ਜਿਹੜੇ ਬੋਲ ਦੇ ਵਿੱਚ ਤੁਹਾਡਾ ਧਿਆਨ ਹੈ, ਸੁਣ ਰਹੇ ਹੋ, ਉਹ ਤੁਹਾਡੇ ਸਿਮਰਤੀ ਦਾ ਹਿੱਸਾ ਬਣੂਗਾ। ਜਿਹੜਾ ਨਹੀਂ ਆਉਂਦਾ ਉਹ ਤੁਹਾਡੇ ਸਿਮਰਤੀ ਦਾ ਹਿੱਸਾ ਨਹੀਂ ਬਣਦਾ। ਮਹਾਰਾਜ ਕਹਿੰਦੇ ਮੂੰਹ ਚੋਂ ਬੋਲਦਾ ਫਿਰ ਕੰਨਾਂ ਨਾਲ ਸੁਣ ਤੇ ਮਨ ਦੇ ਵਿੱਚ ਪਿਆਰ ਪੈਦਾ ਕਰ। ਭਾਈ ਗੁਰਦਾਸ ਜੀ ਇਦਾਂ ਵੀ ਕਹਿੰਦੇ ਨੇ, ਗਾਏ ਸੁਣੇ ਆਖੇ ਮੀਚੇ ਪਾਈਐ ਨਾ ਪਰਮ ਪਦ। ਗਾਵੇ ਵੀ ਸੁਣੇ ਵੀ, ਅੱਖਾਂ ਮੀਚ ਕੇ ਵੀ ਬੈਠੇ, ਗਾਏ ਸੁਣੇ ਆਖੇ ਮੀਚੇ ਪਾਈਏ ਨਾ ਪਰਮ ਪਦ, ਗੁਰ ਉਪਦੇਸ਼ ਗਹਿ ਜੋ ਲਉ ਨਾ ਕਮਾਈਐ। ਜਿੰਨਾ ਚਿਰ ਉਹਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਨਹੀਂ ਹੈ। ਸੁਣਿਆ, ਮੰਨਿਆ, ਮਨ ਕੀਤਾ ਭਾਉ। ਮਹਾਰਾਜ ਕਹਿੰਦੇ ਸੀ, ਕਹਿੰਦੇ ਗਾਵੀਐ ਸੁਣੀਐ ਮਨ ਰੱਖੀਐ ਭਾਉ। ਤੇ ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਜਿਹਵਾ ਗੁਣ ਗੋਬਿੰਦ ਭਜੋ ਕਰਨ ਸੁਣੋ ਹਰ ਨਾਮ। ਜੀਵ ਨਾਲ ਪਰਮਾਤਮਾ ਦੇ ਗੁਣ ਗਾਓ, ਕੰਨਾਂ ਨਾਲ ਸੁਣਨਾ ਕਰੋ। ਕਹੋ ਨਾਨਕ ਸੁਣ ਰੇ ਮਨਾ ਪਰੈ ਨਾ ਜਮ ਕੇ ਤਾਮ। ਇੱਥੇ ਮਹਾਰਾਜ ਕਹਿੰਦੇ ਨੇ ਗਾਉਣ ਦਾ, ਪਰਮਾਤਮਾ ਨੂੰ ਰਿਝਾਉਣ ਦਾ ਤਰੀਕਾ ਦੱਸਦੇ ਆ। ਰਸਨਾ ਨਾਲ ਗਾਉਣਾ, ਕੰਨਾਂ ਨਾਲ ਸੁਣਨਾ, ਮਨ ਦੇ ਵਿੱਚ ਪਿਆਰ ਪੈਦਾ ਕਰਨਾ, ਤੇ ਫਿਰ ਹੋਣਾ ਕੀ ਹੈ? ਦੁੱਖ ਪਰਹਰ ਸੁੱਖ ਘਰ ਲੈ ਜਾਏ। ਤੇ ਦੁੱਖ ਨੱਸ ਜਾਣਗੇ ਤੇ ਤੁਹਾਡੇ ਹਿਰਦੇ ਰੂਪੀ ਘਰ ਦੇ ਵਿੱਚ ਸੁੱਖਾਂ ਦਾ ਵਾਸਾ ਹੋ ਜਾਣਾ। ਇਹ ਦੁੱਖ ਸੁੱਖ ਸਾਡੇ ਮਨ ਦੀ ਅਵਸਥਾ ਹੈ, ਨਾਲੇ ਇਹ ਵੀ ਸਮਝ ਲੈਣਾ।
ਬਾਹਰੀ ਦੁੱਖ ਸੁੱਖ, ਇਹ ਕਈ ਵਾਰੀ ਭੁਲੇਖਾ ਹੁੰਦਾ, ਜਿਹੜਾ ਵੱਡੇ ਮਹਿਲਾਂ 'ਚ ਰਹਿੰਦਾ ਉਹ ਬੜਾ ਸੁਖੀ ਹੈ, ਉਹਨੂੰ ਨੀਂਦ ਦੀ ਗੋਲੀ ਖਾ ਕੇ ਸੌਣਾ ਪੈਂਦਾ ਹੈ। ਦੁੱਖ ਤੇ ਸੁੱਖ ਸਾਡੇ ਮਨ ਦੀ ਅਵਸਥਾ ਹੈਗੀ। ਮਨ ਜਿਹੜੀ ਚੀਜ਼ ਨੂੰ ਅਨੁਕੂਲ ਨਹੀਂ ਆ ਉਹ ਤੋਂ ਦੁਖੀ ਹੋ ਜਾਂਦਾ ਹੈ, ਜਿਹੜੀ ਉਹਦੇ ਅਨੁਕੂਲ ਹੋ ਜਾਂਦੀ ਹੈ ਸੁੱਖ ਦਿੰਦੀ ਹੈ। ਮਨ ਦੀ ਅਵਸਥਾ ਜਦੋਂ ਗੁਰੂ ਨਾਲ ਜੁੜਦੇ ਨੇ, ਜਦੋਂ ਮਨ ਦੀ ਅਵਸਥਾ ਗੁਰੂ ਦੇ ਸ਼ਬਦ ਨਾਲ ਜੁੜਦੀ ਹੈ, ਫਿਰ ਉਹ ਤੱਤੀ ਤਵੀ ਤੇ ਬਹਿ ਕੇ ਵੀ ਕਹਿੰਦੇ ਨੇ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਜਦੋਂ ਚਮਕੌਰ ਦੀ ਗੜ੍ਹੀ ਛੱਡ ਕੇ ਮੇਰਾ ਪਿਤਾ ਆਉਂਦਾ ਹੈਗਾ, ਮਾਛੀਵਾੜੇ ਦੇ ਜੰਗਲ ਦੇ ਵਿੱਚ ਭੁੰਜੇ ਪਿਆ ਵੀ ਕਹਿੰਦਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਕਿਉਂਕਿ ਜਿਹੜੀ ਸੁਰਤ ਹੈ ਉਹ ਸੁਰਤ ਦੇ ਵਿੱਚ ਗਾ ਵੀ ਹੈ, ਸੁਣਿਆ, ਪਰਮਾਤਮਾ ਨਾਲ ਜੁੜੀ ਹੋਈ ਹੈ। ਉਹਦੇ ਵਿੱਚ ਪਰਮਾਤਮਾ ਉਹ ਜਿਹੜਾ ਦਿਆਲੂ ਹੈ, ਕਿਰਪਾਲੂ ਹੈ, ਆਨੰਦ ਸਰੂਪ ਹੈ, ਉਹ ਹਿਰਦੇ ਵਿੱਚ ਵਸਿਆ ਹੋਇਆ। ਮਾਛੀਵਾੜੇ ਦੇ ਜੰਗਲ ਵੀ ਨਹੀਂ ਪਾਉਂਦੇ, ਉੱਥੇ ਵੀ ਆਨੰਦਤ ਹੈ। ਗੁਰਬਾਣੀ ਤੁਹਾਡੇ ਮਨੋਸਥਿਤੀ ਨੂੰ ਠੀਕ ਕਰਦੀ ਹੈ। ਮਹਾਰਾਜ ਕਹਿੰਦੇ ਫਿਰ ਦੁੱਖ ਪਰ ਹਰ, ਜਦੋਂ ਗੁਰੂ ਦਾ ਸ਼ਬਦ ਆਊਗਾ ਫਿਰ ਦੁੱਖਾਂ ਨੇ ਨੱਸ ਜਾਣਾ, ਜਿਹਨੂੰ ਮਹਾਰਾਜ ਕਹਿੰਦੇ ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਇਹ ਦੁੱਖੋ ਭਾਜੋ ਪਾਪੋ ਭਾਜੋ, ਮੇਰਾ ਮਾਲਕ ਘਰੇ ਆ ਗਿਆ। ਜਦੋਂ ਮਾਲਕ ਘਰੇ ਆ ਜੇ ਨਾ, ਜੇ ਚੋਰ ਚੂਰ ਲੱਗੇ ਹੁਣ ਭੱਜ ਜਾਂਦੇ ਆ, ਇਹ ਸਾਡੇ ਦੁੱਖ ਕਲੇਸ਼ ਵਿਕਾਰ ਭੱਜ ਜਾਂਦੇ ਆ। ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ, ਦੂਤੈ ਦਹਿਣ ਭਇਆ ਗੋਬਿੰਦ ਪ੍ਰਗਟਾਇਆ। ਮਹਾਰਾਜ ਕਹਿੰਦੇ ਦੁੱਖ ਭੱਜ ਜਾਣੇ ਨੇ। ਇੱਕ ਬੜਾ ਪਿਆਰਾ ਗੁਰੂ ਨਾਨਕ ਦੇਵ ਮਹਾਰਾਜ ਦਾ ਸ਼ਬਦ ਹੈ, ਮਹਾਰਾਜ ਕਹਿੰਦੇ ਦੁੱਖ ਮੋਹਰਾ ਮਾਰਨ ਹਰ ਨਾਮ। ਦੁੱਖ ਹੈ ਨਾ ਜਿਹੜਾ, ਇਹ ਜ਼ਹਿਰ ਦੀ ਨਿਆਈ ਹੈ, ਬੜਾ ਪੀੜਾ ਦਿੰਦਾ ਹੈਗਾ, ਕਿਸੇ ਵੀ ਕਿਸਮ ਦਾ ਆਵੇ ਸਾਨੂੰ, ਮਾਨਸਿਕ ਆਵੇ, ਸਰੀਰਕ ਆਵੇ, ਸਮਾਜਿਕ, ਸਮਾਜ ਦੇ ਵੀ ਪੀੜਾ ਹੁੰਦੀ ਹੈ, ਕੌਮੀ ਪੀੜਾ ਵੀ ਹੁੰਦੀ ਹੈ, ਜਿਹੜੇ ਬੰਦੇ ਮਹਿਸੂਸ ਕਰਦੇ ਆ ਕੌਮ ਤੇ ਵਕਤ ਹੁੰਦਾ, ਜਿਸ ਤਰ੍ਹਾਂ ਚੁਰਾਸੀ ਦੰਗੇ ਹੋਏ, ਹਰ ਸਿੱਖ ਦਾ ਹਿਰਦਾ ਦੁਖੀ ਹੁੰਦਾ ਹੈਗਾ। ਦੁੱਖ ਬੜੇ ਕਿਸਮ ਦੇ ਨੇ। ਮਹਾਰਾਜ ਕਹਿੰਦੇ ਦੁੱਖ ਮੋਹਰਾ, ਦੁੱਖ ਬੜਾ ਜ਼ਹਿਰ ਦੀ ਨਿਆਈ ਹੈ, ਪਰ ਇਹਦੀ ਜਿਹੜੀ ਦਵਾਈ ਹੈ ਉਹ ਪਰਮਾਤਮਾ ਦਾ ਨਾਮ ਹੈ। ਗੁਰੂ ਨਾਨਕ ਮਹਾਰਾਜ ਕਹਿੰਦੇ ਦੁੱਖ ਮੋਹਰਾ ਮਾਰਨ ਹਰ ਨਾਮ, ਸਿਲਾ ਸੰਤੋਖ ਪੀਸਣ ਹੱਥ ਦਾਨ। ਤੂੰ ਫਿਰ ਦੁੱਖ ਨੂੰ ਸੁੱਖ 'ਚ ਬਦਲਣਾ, ਪਰਮਾਤਮਾ ਦਾ ਨਾਮ ਜਪ, ਪਰਮਾਤਮਾ ਦੇ ਨਾਮ ਦਾ ਮਸਾਲਾ ਪਾ, ਤੇ ਸਿਲਾ ਸੰਤੋਖ ਜੀ ਤੇ ਪੀਣਾ ਹੁੰਦਾ ਹੈਗਾ ਉਹਨੂੰ ਸੰਤੋਖ ਬਣਾ, ਸਿਲਾ ਸੰਤੋਖ ਤੇ ਹੱਥ ਦੇ ਨਾਲ ਦਾਨੀ ਬਿਰਤੀ ਬਣਾ, ਸਿਲਾ ਸੰਤੋਖ ਪੀਸਣ ਹੱਥ ਦਾਨ। ਤੇ ਸਿਲ ਤੇ ਰੱਖ ਕੇ ਫਿਰ ਪੀਣਾ ਵੀ ਪੈਂਦਾ ਜਿਹੜੇ ਮਸਾਲੇ ਬਣਾਉਣੇ। ਮੰਨ ਲਓ ਦਾਨ ਰੂਪੀ ਬਿਰਤੀ ਨੂੰ ਹੱਥ ਬਣਾ ਲਾ, ਨਿਤ ਨਿਤ ਲਿਹੋ ਨਾ ਛਿਜੈ ਦੇਹ, ਇਹ ਪਰਮਾਤਮਾ ਦੇ ਨਾਮ ਰੂਪੀ ਦਵਾਈ ਰੋਜ਼ ਖਾਓ, ਫਿਰ ਤੁਹਾਡੀ ਦੇਹ ਨਹੀਂ ਸਿੱਝੂਗੀ। ਅੰਤਕਾਲ ਜਮ ਮਾਰੈ ਠੇ, ਤੇ ਜਮ ਕਾਲ ਵੀ ਤੁਹਾਡੇ ਅੰਤਕਾਲ ਠੇ ਨਹੀਂ ਮਾਰ, ਚੋਟ ਨਹੀਂ ਪਹੁੰਚਾ ਸਕਦਾ। ਮਹਾਰਾਜ ਕਹਿੰਦੇ ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰ ਹਰ ਸੁੱਖ ਘਰ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ।
ਹਾਂ, ਫਿਰ ਇਹ ਪ੍ਰੇਰਨਾ ਕਿੱਥੋਂ ਲਈਏ ਮਹਾਰਾਜ? ਹੁਣ ਇਹ ਤੁਹਾਨੂੰ ਦ੍ਰਿੜ ਕਰਾਉਂਦੇ ਆ ਵੀ ਪ੍ਰੇਰਨਾ ਕਿੱਥੋਂ ਲੈਣੀ ਹੈ।
ਹੁਣ ਮਹਾਰਾਜ ਕਹਿੰਦੇ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰੂ ਮਹਾਰਾਜ ਦ੍ਰਿੜ ਕਰਾਉਂਦੇ ਨੇ, ਗੁਰੂ ਮੁਖ, ਗੁਰੂ ਤੋਂ ਮੂੰਹ ਚੋਂ ਨਿਕਲੇ ਹੋਏ ਬੋਲ, ਨਾਦ ਕਹੀਏ ਆਵਾਜ਼, ਬੋਲ, ਗੁਰੂ ਤੋਂ ਨਿਕਲੇ ਹੋਏ ਬੋਲ ਦੀ ਪ੍ਰੇਰਨਾ ਲੈਣੀ ਹੈ। ਗੁਰਮੁਖ ਨਾਦੰ ਗੁਰਮੁਖ ਵੇਦੰ, ਵੇਦਨ ਕਹੀਏ ਵੇਦ। ਮਹਾਰਾਜ ਕਹਿੰਦੇ ਪਰ ਜਿਹੜੇ ਗੁਰੂ ਦੇ ਨਿਕਲੇ ਹੋਏ ਬੋਲ ਨੇ ਉਹੀ ਮੇਰਾ ਨਾਦ ਹੈ, ਉਹੀ ਮੇਰੇ ਵੇਦ ਨੇ। ਸਭ ਨਾਦ ਵੇਦ ਗੁਰਬਾਣੀ, ਮਨ ਰਾਤਾ ਸਾਰੰਗ ਪਾਣੀ। ਮੇਰੇ ਵਾਸਤੇ ਸਾਰੇ ਰਾਗ ਨਾਦ ਵੇਦ ਗੁਰੂ ਦੀ ਬਾਣੀ ਹੈ, ਗੁਰੂ ਦੇ ਮੂੰਹ ਚੋਂ ਨਿਕਲੇ ਹੋਏ ਬੋਲ ਹੈ। ਜਿਹਨੂੰ ਮਹਾਰਾਜ ਨੇ ਕਿਹਾ ਹਉ ਆਪੋਂ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਗੁਰਮੁਖ ਨਾਦੰ, ਇਹਨੂੰ ਪੜ੍ਹਨਾ ਨਾਦੰ, ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਉਹ ਗੁਰੂ ਜਿਹੜਾ ਸਾਰੇ ਸਮਾਇਆ ਹੋਇਆ ਪਰਮਾਤਮਾ ਦਾ ਰੂਪ ਹੈ। ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਜਿਹਦੇ ਬੋਲ ਕਹਿੰਦੇ ਨੇ ਹਉ ਆਪੋਂ ਬੋਲ ਨਾ ਜਾਣਦਾ, ਮੈਂ ਨਹੀਂ ਬੋਲਦਾ, ਇਹ ਪਰਮਾਤਮਾ ਦੇ ਬੋਲ ਹੈ। ਉਸ ਗੁਰੂ ਦੇ ਬੋਲਾਂ ਨੂੰ ਪ੍ਰੇਰਨਾ ਬਣਾਉਣਾ ਹੈਗਾ। ਉਹ ਗੁਰੂ ਦੇ ਨਾਲ ਜੁੜ ਕੇ ਗੁਰਮੁਖ ਨਾਦੰ, ਮੇਰੇ ਵਾਸਤੇ ਗੁਰੂ ਦੇ ਬੋਲ ਨਾਦ ਹੈ, ਮੇਰੇ ਵਾਸਤੇ ਗੁਰੂ ਦੇ ਬੋਲ ਗਿਆਨ ਹੈ, ਮੇਰੇ ਵਾਸਤੇ ਜਿਹੜਾ ਗੁਰੂ ਸਮਾਇਆ ਹੋਇਆ ਹੈਗਾ, ਜਿਹੜਾ ਸਰਬ ਵਿਆਪਕ ਹੈ, ਉਹ ਮੇਰਾ ਪ੍ਰੇਰਨਾ ਸਰੋਤ ਹੈ। ਮਹਾਰਾਜ ਕਹਿੰਦੇ ਗੁਰੂ ਦੇ ਮੁਖ ਚੋਂ ਬੋਲਾਂ ਨਾਲ ਜੁੜ ਕੇ ਗੁਰੂ ਦੇ ਗਿਆਨ ਨੂੰ ਗ੍ਰਹਿਣ ਕਰਕੇ ਜਿਹੜਾ ਸਰਬ ਵਿਆਪਕ ਹਰ ਜਗ੍ਹਾ ਪ੍ਰਤੀਤ ਹੁੰਦਾ ਹੈਗਾ। ਗੁਰ ਈਸਰ ਗੁਰ ਗੋਰਖ ਬਰਮਾ। ਬਾਬਾ ਜੀ ਇਹ ਜਿਹੜੀ ਟਕਸਾਲਾਂ ਨੇ ਨਾ, ਕਾਫੀ ਸੰਪਰਦਾਵਾਂ ਇੱਦਾਂ ਹੀ ਪੜ੍ਹਦੇ ਨੇ ਹਨ। ਬਾਬਾ ਜੀ ਨੇ ਲਾਇਆ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਹੁਣ ਪਰ ਜਦੋਂ ਅਰਥ ਕਰਦੇ ਨੇ ਉਦੋਂ ਫਿਰ ਅਰਥ ਇਹ ਮੈਂ ਸਾਰੇ ਹੀ ਸੁਣੇ, ਬਹੁਤ ਘੱਟੋ ਘੱਟ ਦਸ ਅਰਥ ਸੁਣੇ। ਸੰਤ ਬਾਬਾ ਗੁਰਬਚਨ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ, ਸੰਤ ਮਸਕੀਨ, ਸੰਤ ਸਿੰਘ ਜੀ ਮਸਕੀਨ। ਗੁਰ ਈਸਰ ਦਾ ਮਤਲਬ ਹੈ, ਈਸਰ ਦਾ ਮਤਲਬ ਹੈ ਸ਼ਿਵ ਜੀ, ਗੁਰ ਗੋਰਖ ਦਾ ਮਤਲਬ ਹੈ ਵਿਸ਼ਨੂੰ, ਬਰਮਾ ਦਾ ਮਤਲਬ ਹੈ ਬਰਮਾ, ਤੇ ਪਾਰਵਤੀ ਦਾ ਮਤਲਬ ਹੈ ਪਾਰਵਤੀ ਮਾਤਾ। ਇਹ ਸਾਰੇ ਸਨਾਤਨ ਮਤ ਦੇ ਦੇਵਤੇ ਨੇ। ਹੁਣ ਮਹਾਰਾਜ ਕਹਿੰਦੇ ਜਿਹੜੀਆਂ ਆਮ ਸਾਡੇ ਜਿਹੜੇ ਨਵੇਂ ਮਿਸ਼ਨਰੀ ਨੇ, ਬਹੁਤ ਵਿਦਵਾਨ ਨੇ, ਉਹ ਪੜ੍ਹਦੇ ਨੇ ਤਾਂ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ। ਮੇਰੇ ਵਾਸਤੇ ਸ਼ਿਵ ਜੀ ਵੀ ਮੇਰਾ ਗੁਰੂ ਹੈ, ਮੈਂ ਕਿਸੇ ਸ਼ਿਵ ਜੀ ਨੂੰ ਨਹੀਂ ਮੰਨਦਾ। ਗੁਰ ਈਸਰ, ਮੈਂ ਕਿਸੇ ਈਸਰ ਨੂੰ ਨਹੀਂ ਮੰਨਦਾ, ਮੇਰਾ ਗੁਰੂ ਦਾ ਨਾਦ, ਸਭ ਨਾਦ ਵੇਦ ਗੁਰਬਾਣੀ। ਗੁਰ ਗੋਰਖ ਗੁਰਾਂ ਦਾ ਮੇਰੇ ਵਾਸਤੇ ਕੋਈ ਮਾਇਨਾ ਨਹੀਂ ਰੱਖਦਾ ਵਿਸ਼ਨੂੰ, ਮੇਰਾ ਗੁਰੂ ਹੀ ਵਿਸ਼ਨੂੰ ਹੈ, ਮੇਰਾ ਗੁਰੂ ਹੀ ਬਰਮਾ ਹੈ, ਤੇ ਮੇਰਾ ਗੁਰੂ ਹੀ ਮੇਰੀ ਮਾਂ ਹੈ। ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਤਪਾਲਕ। ਜਦੋਂ ਐਦਾਂ ਪੜ੍ਹ ਲੂੰਗੇ ਨਾ, ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ, ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ। ਉਹ ਸੌਖਾ ਅਰਥ ਤਾਂ ਉਹੀ ਕਰਨੇ ਹੁੰਦੇ ਆ, ਪਰ ਚਲੋ ਬਾਬਾ ਜੀ ਦੀ ਮਰਜ਼ਾਦਾ ਟਕਸਾਲ ਨੇ ਇਦਾਂ ਹੀ ਪੜ੍ਹਨਾ ਹੈਗਾ, ਵਿਦਵਾਨ ਇਹੀ ਪੜ੍ਹਦੇ ਆ। ਪਰ ਜਦੋਂ ਅਰਥਾਂ ਦੇ ਵਿੱਚ ਕਈ ਵਾਰੀ ਸਾਨੂੰ ਭੁਲੇਖਾ ਪਾਉਂਦਾ ਵੀ ਪਾਰ ਪਾਰਵਤੀ ਮਾਂ ਹੀ ਆ ਸਾਡੀ, ਹੈ ਨਾ, ਜਦੋਂ ਵੱਖਰਾ ਕਰਕੇ ਪੜ੍ਹਦੇ ਆ ਭੁਲੇਖਾ ਇਦਾਂ ਪੈਂਦਾ ਹੈਗਾ। ਜਦੋਂ ਕਿਉਂਕਿ ਜਿਹੜਾ ਗੁਰੂ ਹੈ ਬਰਮਾ ਗੁਰੂ ਵਾਲਾ, ਇਹ ਦੇਹਲੀ ਦੀਪਕ ਹੈ। ਜਿਹੜਾ ਦੇਹਲੀ ਦੀਪਕ ਦੀਵਾ ਹੋਵੇ ਦੇਹਲੀ 'ਚ ਰੱਖਿਆ, ਉਹ ਅੰਦਰ ਵੀ ਰੋਸ਼ਨੀ ਕਰਦਾ, ਬਾਹਰ ਵੀ ਰੋਸ਼ਨੀ ਕਰਦਾ ਹੈਗਾ। ਇਹ ਦੇਹਲੀ ਦੀਪਕ ਹੈ, ਇਹਨੇ ਬਰਮਾ ਨਾਲ ਵੀ ਲੱਗਣਾ ਹੈਗਾ, ਇਹਨੇ ਪਾਰਵਤੀ ਮਾਈ ਨਾਲ ਵੀ ਲੱਗਣਾ ਹੈਗਾ। ਪਰ ਜੇ ਬਰਮਾ ਤੇ ਵੀ ਸਮਝਦੇ ਫਿਰ ਸੌਖਾ ਸਮਝ ਆ ਜਾਂਦਾ। ਕਈ ਵਾਰੀ ਸਾਡੀਆਂ ਆਮ ਸੰਗਤਾਂ ਇਹਦੇ ਵਿੱਚ ਟਪਲਾ ਵੀ ਖਾਂਦੀਆਂ ਨੇ। ਚਲੋ ਜਿਨ੍ਹਾਂ ਦੇ ਵਿਚਾਰ ਨੇ ਬੜੇ ਵੱਡੇ ਨੇ, ਆਪਾਂ ਤੋਂ ਬਹੁਤ ਸਿਆਣੇ ਨੇ, ਆਪਾਂ ਨੂੰ ਜਿੰਨੀ ਕੁ ਮਹਾਰਾਜ ਵਿਚਾਰ ਦਿੰਦੇ ਨੇ ਆਪਾਂ ਉਨੀ ਵਿਚਾਰਦੇ ਹਾਂ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ, ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾ। ਮੇਰੇ ਵਾਸਤੇ ਮੈਂ ਹੋਰ ਕਿਸੇ ਨੂੰ ਨਹੀਂ ਮੰਨਦਾ, ਮੈਂ ਉਹ ਪਰਮਾਤਮਾ ਨੂੰ ਮੰਨਦਾ। ਮੇਰੇ ਵਾਸਤੇ ਗੁਰੂ ਜਿਹੜਾ ਉਹ ਪਰਮਾਤਮਾ ਇੱਕ ਨਾਲ ਜੋੜਦਾ ਹੈਗਾ, ਜਿਹਦਾ ਉੱਤੇ ਅਲੰਕਾਰ ਬਣਾਇਆ ਜਿਹੜਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਮੇਰਾ ਗੁਰੂ ਇੱਕ ਪਰਮਾਤਮਾ ਨਾਲ ਜੋੜਦਾ, ਮੈਂ ਹੋਰ ਕਿਸੇ ਨੂੰ ਨਹੀਂ ਮੰਨਦਾ। ਮੇਰੇ ਵਾਸਤੇ ਗੁਰੂ ਹੀ ਸਾਰਾ ਕੁਝ ਹੈ।
ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾ ਇਕ ਦੇਹ ਬੁਝਾਈ, ਸਭਨਾ ਜੀਆ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਜੇ ਮੈਂ ਕੁਝ ਜਾਣ ਵੀ ਲਵਾਂ ਫਿਰ ਮੈਂ ਕਹਿਣਾ ਨਹੀਂ ਹੈ। ਮਹਾਰਾਜ ਕਹਿ ਦਿਓ ਸਾਨੂੰ ਵੀ ਪਤਾ ਲੱਗ ਜੂਗਾ। ਜੇ ਹਉ ਜਾਣਾ ਆਖਾਂ ਨਾਹੀ, ਨਿਮਰਤਾ ਦੇਖੋ ਮੇਰੇ ਪਿਤਾ ਦੀ। ਜੇ ਹਉ ਜਾਣਾ ਆਖਾਂ ਨਾਹੀ, ਕਹਿ ਦਿਓ ਮਹਾਰਾਜ ਸਾਨੂੰ ਵੀ ਪਤਾ ਲੱਗ ਜੂਗਾ। ਮਹਾਰਾਜ ਕਹਿੰਦੇ ਕਹਿਣਾ ਕਥਨ ਨਾ ਜਾਈ, ਉਹ ਸਾਡੀ ਕਥਨ 'ਚ ਨਹੀਂ ਆਉਂਦਾ, ਉਹ ਬਾਹਲਾ ਵੱਡਾ ਹੈਗਾ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾ। ਤੂੰ ਸਮਰੱਥ ਵੱਡਾ ਮੇਰੀ ਇਹ ਵਾਹਿਗੁਰੂ ਤੂੰ ਬਾਹਲਾ ਵੱਡਾ ਹੈ, ਮੇਰੀ ਮੱਤ ਥੋੜ੍ਹਾ, ਪਰ ਤੈਨੂੰ ਕਹਿ ਨਹੀਂ ਸਕਦੇ ਅਸੀਂ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਇਹ ਵਾਹਿਗੁਰੂ ਤੁਸੀਂ ਕਹੇ ਨਹੀਂ ਜਾ ਸਕਦੇ। ਗੁਰਾ ਇੱਕ ਦੇਹ ਬੁਝਾਈ, ਅਹੇ ਗੁਰੂ ਜੀ ਸਾਨੂੰ ਵੀ ਇੱਕ ਗੱਲ ਬੁਝਾ ਦਿਓ, ਇਹ ਜਿਹੜੀ ਤੁਸੀਂ ਉੱਤੇ ਦੱਸਿਆਗਾ ਇਹ ਸਾਨੂੰ ਵੀ ਇਹਦੀ ਸੋਝੀ ਦੇ ਦਿਓ। ਗੁਰਾ ਇੱਕ ਦੇਹ ਬੁਝਾਈ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸ। ਉਹ ਜਿਹੜਾ ਸਾਰਿਆਂ ਜੀਆਂ ਦਾ ਇੱਕ ਦਾਤਾ ਹੈਗਾ, ਜਿਹੜਾ ਸਾਰਿਆਂ ਨੂੰ ਰੋਜੀ ਦੇਣ ਵਾਲਾ ਹੈਗਾ, ਸਾਨੂੰ ਉਹਦੀ ਸੋਝੀ ਦੇ ਦਿਓ। ਗੁਰਾ ਇਹ ਤਾਂ ਇਸ ਲਈ ਪੜ੍ਹਨਾ, ਗੁਰਾ ਇਹ ਸੰਬੋਧਨ ਹੈ, ਇਹਨੂੰ ਬਿੰਦੀ ਲਾ ਕੇ ਨਹੀਂ ਪੜ੍ਹਨਾ, ਗੁਰਾ ਨਹੀਂ ਪੜ੍ਹਨਾ। ਗੁਰਾ ਇੱਕ ਦੇਹ ਬੁਝਾਈ, ਹੇ ਗੁਰੂ ਜੀ ਸਾਨੂੰ ਇੱਕ ਗੱਲ ਦੀ ਸੋਝੀ ਦੇ ਦਿਓ। ਸਭਨਾ ਜੀਆਂ ਕਾ ਇੱਕ ਦਾਤਾ, ਜਿਹੜਾ ਸਾਰਿਆਂ ਜੀਆਂ ਦਾ ਇੱਕ ਦਾਤਾ ਹੈ, ਸੋ ਮੈਂ ਵਿਸਰ, ਉਹ ਸਾਨੂੰ ਵਿਸਰ ਨਾ ਜਾਵੇ।
ਸਾਰੇ ਪੜੋ। ਗੁਰਾ ਇੱਕ ਦੇਹ ਬੁਝਾਈ, ਗੁਰਾ ਇੱਕ ਦੇਹ ਬੁਝਾਈ,
ਗੁਰਾ ਇੱਕ ਦੇਹ ਬੁਝਾਈ, ਗੁਰਾ ਇੱਕ ਦੇਹ ਬੁਝਾਈ।
ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ,
ਸਭਨਾ ਜੀਆ ਕਾ ਇੱਕ ਦਾਤਾ, ਸਭਨਾ ਜੀਆ ਕਾ ਇੱਕ ਦਾਤਾ।
ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ,
ਸੋ ਮੈਂ ਵਿਸਰ ਨਾ ਜਾਈ, ਸੋ ਮੈਂ ਵਿਸਰ ਨਾ ਜਾਈ।
ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਖੋਜੈ ਕੋਟ ਅਸੰਖ ਬਹੁਤ ਅਨੰਤ ਕੇ, ਜਿਸ ਬੁਝਾਏ ਆਪ ਨੇੜਾ ਤਿਸੇ। ਉਹਨੂੰ ਖੋਜੀ ਤਾਂ ਅਨੰਤ ਜਾਂਦੇ ਨੇ, ਪਰ ਜਿਹਨੂੰ ਉਹ ਬੁਝਾਉਂਦਾ ਉਹਨੂੰ ਨੇੜੇ ਦੇਖਣ ਲੱਗ ਜਾਂਦਾ ਹੈਗਾ। ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ। ਨਾਨਕ ਸਾਨੂੰ ਵੀ ਚਾਅ ਪੈਦਾ ਹੋ ਜੇ ਤੇਰੇ ਦਿਨ ਰਾਤ ਕੇ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ, ਸ਼ਰਵਣ ਸੁਨੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ, ਰੋਗ ਦੂਖ ਰੋਗ ਮਨ ਸਗਲਾ ਲੱਥਾ। ਜਿਹਦੇ ਸਿਮਰਨ ਦੇ ਨਾਲ ਆਨੰਦਮਈ ਜੀਵਨ ਹੋ ਜਾਂਦਾ ਹੈ, ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਗੁਰਾ ਇੱਕ ਦੇਹ ਬੁਝਾਈ, ਹੇ ਗੁਰੂ ਜੀ ਸਾਨੂੰ ਇੱਕ ਗੱਲ ਬੁਝਾ ਦਿਓ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰਨਾ। ਤਾਂ ਤੇ ਫਿਰ ਆਪਾਂ ਵੀ ਜਪਣਾ ਕਰੋ, ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੋਸ਼ਿਸ਼ ਕਰਨੀ ਹੈ, ਸਾਰੀਆਂ ਸੰਗਤਾਂ ਨੂੰ ਬੇਨਤੀ ਨੂੰ ਕੰਠ ਕਰਨਾ ਹੈਗਾ। ਇਹ ਪੰਜਾਂ ਬਾਣੀਆਂ ਤੱਕ ਤੱਕ ਪੌੜੀਆਂ ਤੱਕ ਕੰਠ ਕਰੋ। ਤੁਸੀਂ ਤੁਰਦੇ ਫਿਰਦੇ ਗਾ ਸਕਦੇ ਹੋ, ਕਲਾਸ 'ਚ ਵੀ ਆਇਓ, ਜਿਹਨੇ ਯਾਦ ਕਰਿਆ ਉਹ ਬਾਬਾ ਜੀ ਨੂੰ ਸੁਣਾਇਓ ਵੀ, ਉਹਨਾਂ ਨੂੰ ਸ਼ੁੱਧ ਜਿਹੜਾ ਸੁਣਾਊਗਾ ਸ਼ੁੱਧ ਪਾਠ, ਉਹਨੂੰ ਆਪਾਂ ਫਿਰ ਸਨਮਾਨ ਵੀ ਕਰਾਂਗੇ। ਜਿਹੜੀਆਂ ਸੰਗਤਾਂ ਕੋਸ਼ਿਸ਼ ਕਰੋ ਇਹਨੂੰ ਆਪਾਂ ਕੰਠ ਕਰਨਾ ਹੈਗਾ। ਇੱਥੇ ਆ ਕੇ ਇੱਕ ਪ੍ਰਕਰਨ ਜਿਹੜਾ ਪੂਰਾ ਹੋ ਜਾਂਦਾ ਹੈਗਾ।
ਇਹ ਦੁਗਾ ਫਿਰ ਵਿਸਤਾਰ ਦਾ ਹੁੰਦਾ ਜਾਣਾ। ਇੱਥੋਂ ਤੱਕ ਇੱਕ ਪਰਕ ਤਾਂ ਹੀ ਸਾਡੀ ਜਿਹੜੀ ਮਰਜ਼ਾਦਾ ਬਣੀ, ਜੇ ਸੋੜਾ ਪੜ੍ਹਨਾ ਹੋਵੇ ਤਾਂ ਪ੍ਰਕਾਸ਼ ਕਰਨਾ, ਪੰਜ ਪੌੜੀਆਂ ਪੜ੍ਹ ਦਿੰਦੇ ਆ। ਇੱਥੇ ਆ ਕੇ ਜਿਹੜਾ ਪ੍ਰਕਰਨ ਸ਼ੁਰੂ ਕੀਤਾ ਸੀ ਨਾ, ਉਹਦਾ ਇੱਕ ਪੂਰਾ ਕਨਸੈਪਟ ਬਣਾ ਕੇ ਚੌਥੀ ਪੌੜੀ ਤੇ ਮਹਾਰਾਜ ਨੇ ਜਿਹੜਾ ਕਿਹਾ ਸੀਗਾ, ਨਾਨਕ ਏਵੈ ਜਾਣੀਐ ਸਭ ਆਪੇ ਸੇ, ਪਰਮਾਤਮਾ ਨਾਲ ਜੋੜ ਕੇ ਵੀ ਤੁਸੀਂ ਫਿਰ ਇਹਦੇ ਨਾਲ ਜੁੜ ਜਾਓ, ਉਹਨੂੰ ਵਿਸਰੋ ਨਾ। ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਕੋਸ਼ਿਸ਼ ਕਰੋ ਪੰਜ ਪੌੜੀਆਂ ਤੱਕ ਤਾਂ ਕੰਠ ਕਰਕੇ ਤੁਸੀਂ ਬਾਬਾ ਜੀ ਨੂੰ ਸੁਣਾਉਣਾ। ਜਿਹੜਾ ਸ਼ੁੱਧ ਸੁਣਾਊਗਾ ਆਪਾਂ ਉਹਦਾ ਮਾਨ ਸਤਿਕਾਰ ਵੀ ਕਰਾਂਗੇ। ਗੁਰੂ ਮਹਾਰਾਜ ਕਿਰਪਾ ਕਰਨ, ਜਿਹੜਾ ਅਸੀਂ ਕਹਿੰਦੇ ਆ, ਸੁਣਦੇ ਆ, ਰਹਿਮਤ ਕਰਕੇ ਸਾਡੇ ਹਿਰਦੇ 'ਚ ਵਸ ਜਾਵੇ ਤਾਂ ਕਿ ਸਾਡਾ ਜੀਵਨ ਪਵਿੱਤਰ ਹੋ ਜਾਵੇ। ਨਾਨਕ ਏਵੈ ਜਾਣੀਐ ਸਭ ਆਪੇ, ਸਾਡਾ ਜੀਵਨ ਸਚਿਆਰ ਹੋ ਜਾਵੇ ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਭੁੱਲਾਂ ਮੇਰੀਆਂ ਨੇ, ਬੇਅੰਤ ਹੋ ਜਾਂਦੀਆਂ, ਤੂੰ ਸਮਰੱਥ ਵੱਡਾ, ਮੇਰੀ ਮਤ ਮੇਰੀ ਮਤ ਬਹੁਤ ਥੋੜੇ, ਜਿੰਨੀ ਮਤ ਦਿੰਦਾ ਮਹਾਰਾਜ ਬੋਲਦੇ ਆ। ਸ਼ਬਦ ਗੁਰੂ ਦਾ ਜਾਣ ਕੇ ਹਿਰਦੇ 'ਚ ਵਸਾ ਲੈਣਾ, ਭੁੱਲਾਂ ਮੇਰੀ ਝੋਲੀ 'ਚ ਪਾ ਦੇਣੀਆਂ। ਵਾਹਿਗੁਰੂ ਜੀ ਕਾ ਖਾਲਸਾ।